ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ, ਬਾਘੇ ਪੁਰਾਣੇ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਪਿੰਡ ਬੀੜ ਚੜੈਕ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਤੇ ਜਦੋਂ ਆਪਾਂ ਬਾਘੇ ਪੁਰਾਣੇ ਤੋਂ ਮੋਗੇ ਵਾਲੀ ਸਾਈਡ ਨੂੰ ਜਾਂਦੇ ਆ, ਗਿੱਲ ਪਿੰਡ ਲੰਘਦੇ ਆ ਸਾਰੇ ਇੱਕ ਸੜਕ ਮੰਡੀਰਾਂ ਨੂੰ ਆਉਂਦੀ ਆ ਤੇ ਮੰਡੀਰਾਂ ਤੋਂ ਸਿੱਧੀ ਸੜਕ ਆ ਜਿਹੜੀ ਉਹ ਮਿੱਤਰੋ ਪ੍ਰਾਇਮਰੀ ਸਕੂਲ ਦੇ ਕੋਲੋਂ ਉਹ ਜਿਹੜੀ ਬੀੜ ਚੜੈਕ ਦੇ ਵਿੱਚ ਆਉਂਦੀ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ ਮੈਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਟੌਪ ਕਲਾਸ ਤੁਹਾਨੂੰ ਮੈਂ ਵਿਖਾਉਣੀ ਆ ਇੱਕ, ਕਿੰਨਵਾਂ ਸੂਆ, ਕਿੰਨਾ ਦੁੱਧ ਦਿੱਤਾ ਹੋਇਆ, ਕੀ ਬਾਈ ਹੁਣੀ ਮੁੱਲ ਕਰਦੇ ਆ, ਸਾਰੀ ਜਾਣਕਾਰੀ ਲੈ ਲੈਂਦੇ ਆਪਾਂ ਬਾਈ ਹੁਣਿਆਂ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਵਧੀਆ, ਸਾਰੇ ਠੀਕ ਠਾਕ ਵਧੀਆ ਵੀਰੇ।
ਸਿਹਤਾਂ, ਘਰ ਪਰਿਵਾਰ ਜੀ? ਚਲੋ ਸ਼ੁਕਰ ਆ ਬਾਈ। ਇੱਕ ਵਾਰੀ ਆਪਣਾ ਨਾਮ ਦੱਸ ਦਈਏ।
ਬੂਟਾ ਸਿੰਘ ਪਾਕਿਸਤਾਨੀ ਕਹਿੰਦੇ ਜੀ ਆਪਾਂ।
ਬੂਟਾ ਸਿੰਘ ਪਾਕਿਸਤਾਨੀ।
ਹਾਂਜੀ ਹਾਂਜੀ
ਅੱਛਾ, ਫਿਰ ਉਧਰੋਂ ਆਏ ਹੋਏ ਪਾਕਿਸਤਾਨ ਵਾਲੀ ਸਾਈਡ ਵੱਲੋਂ?
ਹਾਂਜੀ, ਪਹਿਲਾਂ ਤੋਂ ਉੱਧਰੋਂ ਆਏ ਹੋਏ ਆ।
ਠੀਕ ਆ ਬਾਈ, ਠੀਕ ਆ। ਅੱਛਾ ਬਾਈ ਬੂਟੇ, ਜਿਵੇਂ ਆਪਣੀ ਮੈਂ ਆ, ਇਹ ਕਿੰਨਵਾਂ ਸੂਆ ਸੂੰਦੀ ਹੈ ਬਾਈ ਜੀ?
ਹਾਂਜੀ, ਇਹਨੇ ਦੂਜੇ ਸੂਏ ਸੂਣਾ ਜੀ ਯਾਰ।
ਠੀਕ ਆ। ਅੱਛਾ ਬਾਈ, ਇਹਨੇ ਮੰਨ ਲਓ ਤੁਸੀਂ ਦੁੱਧ ਕਿੰਨਾ ਦੂਜੇ ਸੂਏ ਚ ਹੋਇਆ ਹੋਇਆ
ਪਹਿਲੇ ਸੂਏ ਨੂੰ ਤਾਂ ਸੱਤ ਤੋਂ ਅੱਠ ਲੀਟਰ ਚੋਇਆ ਹੋਇਆ ਦੁੱਧ, ਡੰਗ ਦਾ ਦੁੱਧ।
ਡੰਗ ਦਾ?
ਹਾਂਜੀ ਹਾਂਜੀ,
ਠੀਕ ਆ ਜੀ। ਤੇ ਹੁਣ ਇਹ ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਮੇਰੇ ਹਿਸਾਬ ਨਾਲ ਸੱਤ ਅੱਠ ਦਿਨ ਹਾਂ ਲੈ ਜਾਣੀ ਹੈ, ਕੱਚੀ ਹੈ,
ਹਜੇ ਲੈ ਜੂਗੀ ਹਨਾ, ਵੀ ਦਸ ਹਫ਼ਤੇ ਤੋਂ ਦਸਾਂ ਦਿਨਾਂ ਦੀ ਕੱਚੀ ਮੰਨ ਲੈਂਦੇ ਆ।
ਕੱਚੀ। ਹਾਂ
ਹੂੰ, ਲੇਵਾ ਲੂਵਾ ਮੈਂ ਦਾ ਪੂਰਾ ਚੰਗਾ ਹਨਾ ਬਾਈ?
ਹਾਂ
ਹੂੰ। ਅੱਛਾ ਤੇ ਬਾਈ ਜਿਵੇਂ ਹੁਣ ਤਿਆਰੀ ਤੂਰੀ ਆ ਹਜੇ ਇੰਨੀ ਤਾਂ ਹੋਰ ਵੀ ਬਣਾ ਜੂਗੀ ਜਿਵੇਂ ਦਿਨ ਪਏ ਜਾਂਦੇ ਹਨਾ।
ਹਾਂ, ਬਣਾ ਜਾਣਾ ਇਹ ਥੋੜ੍ਹੀ, ਮੈਂ ਤਾਂ ਗਰਮੀ ਕਰਕੇ ਵੀ ਪੂਰੀ ਸੇਵਾ ਨਹੀਂ ਹੋਈਗੀ ਤੇ ਉਹਦੇ ਕਰਕੇ ਹਾਂ ਸੋਹਣੀ ਤਿਆਰ ਹੋ ਜਾਂਦੀ।
ਠੀਕ ਆ, ਠੀਕ ਆ, ਸੋਹਣੀ ਤਿਆਰ ਹੋ ਜਾਂਦੀ ਆ। ਠੀਕ ਆ। ਅੱਛਾ ਬਾਈ, ਚਵਾਈ ਚਵਾਈ ਕਿਵੇਂ ਰਹੀ ਹੈ ਇਹਦੀ?
ਚੁਆਈ ਇਹਦੀ ਬਹੁਤ ਪੋਲੀ, ਮੈਂ ਖੁਦ ਚੋਂਦਾ ਰਿਹਾ ਇਹਨੂੰ ਜੀ।
ਅੱਛਾ ਠੀਕ ਆ। ਤੇ ਇਹ ਜਿਵੇਂ ਕਈ ਮਈਆਂ ਹੁੰਦੀਆਂ ਵੀ ਬਣ ਬੁਣ ਕੇ ਨਵੇਂ ਦੁੱਧ ਹੋ ਕੇ ਭੱਜ ਭੁੱਜ ਜਾਂਦੀਆਂ, ਇਹ ਕਿੰਨਾ ਕੁ ਟਾਈਮ ਦੁੱਧ ਪਿਆ ਗਈ ਸੀ ਬਾਈ?
ਇਹ ਮੈਨੂੰ ਤਕਰੀਬਨ ਤਕਰੀਬਨ ਇਹ ਨਵੇਂ ਦੁੱਧ ਹੋਣ ਤੋਂ ਬਾਅਦ ਸੱਤ ਤੋਂ ਅੱਠ ਮਹੀਨੇ ਦੇ ਵਿੱਚ ਇਹ ਦੁੱਧ ਪਿਆ ਇਹਨੇ।
ਹਾਂਜੀ ਹਾਂਜੀ, ਠੀਕ ਆ ਬਾਈ।
ਹਾਂਜੀ
ਅੱਛਾ ਬਾਈ, ਹੁਣ ਇਹ ਵੇਚਣੀ ਆ ਆਪਾਂ ਹਨਾ, ਇਹਦਾ ਰੇਟ ਫਿਰ ਕੀ ਤੈਅ ਕੀਤਾ ਬਾਈ?
ਹਾਂਜੀ ਹਾਂਜੀ। ਰੇਟ ਮੈਂ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ ਤੈਅ ਕੀਤਾ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਈਆ, ਉਹਦੇ ਵਿੱਚੋਂ ਮਾਣ ਤਾਣ ਥੋੜਾ ਬਹੁਤਾ ਹੋ ਜੂ ਬਾਈ?
ਕਰ ਦਿਆਂਗੇ ਜਦੋਂ ਜਦੋਂ ਬੰਦਾ ਜਾਂ ਮਿਲੂਗਾ ਤਾਂ।
ਠੀਕ ਆ ਬਾਈ। ਨਹੀਂ ਠੀਕ ਆ ਬਾਈ, ਮੈਂ ਵੀ ਚੰਗੀ ਆ ਫਿਰ।
ਵੈਸੇ ਝੋਟੀ ਘਰ ਰੱਖਣ ਵਾਲੀ ਹੈ, ਗਾਂ ਲਾਂਭੇ ਵਾਲੀ ਝੋਟੀ ਨਹੀਂ।
ਹਾਂ ਵੀ ਕੋਈ ਲਾਂਭੇ ਵਾਲੀ ਨਹੀਂ ਗੱਲ ਹੈਗੀ, ਵੀ ਦੁੱਧ ਵੀ ਹੈਗਾ ਤੇ ਬਿਊਟੀ ਵੀ ਆ ਹਨਾ।
ਹਾਂਜੀ ਹਾਂਜੀ, ਇਹ ਤਾਂ ਮੇਰਾ ਕੋਲ ਕੰਮ ਕਾਰ ਉਹ ਜਿਹਾ ਕਰਕੇ ਮੇਰੇ ਤੋਂ ਪਸ਼ੂ ਸਮਝਦੀ ਨਹੀਂ, ਮੈਂ ਤਾਂ ਇਹਨੂੰ ਵੇਚਣ ਲੱਗੇ ਨੂੰ, ਹੋਰ ਤਾਂ ਕੋਈ ਚੱਕਰ ਹਾਂਜੀ।
ਠੀਕ ਆ ਬਾਈ, ਨਹੀਂ ਚੰਗੀ ਆ ਬਾਈ। ਅੱਛਾ ਬਾਈ, ਮੰਨ ਲਾ ਇਹਨੂੰ ਖਰੀਦਣ ਦੇ ਲਈ ਹਨਾ ਨੰਬਰ ਆਪਣਾ ਕਿਹੜਾ ਜਿਹੜੇ ਤੇ ਬੰਦਾ ਗੱਲ ਕਰ ਲਵੇ?
ਮੇਰਾ ਨੰਬਰ ਹੈ ਜੀ ਨੜਿਨਵੇਂ ਇੱਕ ਬਵੰਜਾ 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 ਜੀ।
ਨੜਿਨਵੇਂ ਇੱਕ ਅਠਵੰਜਾ ਬਵੰਜਾ। ਅੱਛਾ ਜੀ, ਇਕਵੰਜਾ ਛੇ ਛਿਹੱਤਰ।
ਹਾਂਜੀ, ਇਕਵੰਜਾ ਛੇ ਛਿਹੱਤਰ ਛਿਹੱਤਰ। ਹਾਂਜੀ, ਨੜਿਨਵੇਂ ਇੱਕ ਬਵੰਜਾ ਇਕਵੰਜਾ ਛੇ ਛਿਹੱਤਰ।
ਇੱਕ ਵਾਰੀ ਹੋਰ ਬੋਲ ਦਈਏ ਨੰਬਰ ਜੀ। ਜੀ ਠੀਕ ਹੈ, ਕੱਢਿਓ ਬਾਹਰ ਨੂੰ ਬਾਈ, ਤੋਰਿਓ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਆ। ਫੇਸ ਦੀ ਕੁਆਲਿਟੀ, ਅਡਰ ਦੀ ਕੁਆਲਿਟੀ ਮੈਂ ਦੀ ਪੂਰੀ ਜ਼ਬਰਦਸਤ ਆ, ਦੇਖ ਸਕਦੇ ਆ ਤੁਸੀਂ ਆਪ ਵੀ, ਕਿਉਂਕਿ ਸਰੀਰਕ ਵਾਲੇ ਪੱਖ ਮੈਂ ਦੇ ਪੂਰੇ ਚੰਗੇ ਆ। ਪਲੀ ਸੰਭੀ ਆ ਮੈਂ, ਲੇਵਾ ਭਾਂਡੇ ਵਾਲੀ ਮੈਂ, ਇਹੋ ਜੀ ਮੈਂ ਤੋਕੜ ਗੱਭਣ ਹੋ ਕੇ ਵੀ ਆਪਾਂ ਟੌਰਾਂ ਦੇ ਨਾਲ ਮਿੱਤਰੋ ਜਿਹੜੀ ਲੱਖ ਦੇ ਘਰਾਂ ਦੇ ਵੇਚ ਲਈਦੀ ਆ, ਕਿਉਂਕਿ ਪਚਾਸੀ ਨੱਬੇ ਤੋਂ ਤਾਂ ਡਿੱਗਦੀ ਨਹੀਂ ਮੈਂ, ਕਿਉਂਕਿ ਮੈਂ ਨੇ ਦੁੱਧ ਬਹੁਤ ਚੰਗਾ ਦਿੱਤਾ ਹੋਇਆ, ਅੱਠ ਕਿਲੋ ਸਾਢੇ ਅੱਠ ਕਿਲੋ ਵਾਂਗੂ ਡੰਗ ਦਾ ਦੁੱਧ ਮਾਲਕਾਂ ਨੇ ਇਹਦੇ ਥੱਲੋਂ ਦੂਜੇ ਸੂਏ ਚੋਇਆ ਹੋਇਆ, ਕਿਉਂਕਿ ਮੈਂ ਗੱਲਬਾਤ ਆਫ ਕੈਮਰੇ ਤੇ ਵੀ ਕੀਤੀ ਸੀਗੀ। ਲੇਵਾ ਬਹੁਤ ਆ ਮੈਂ ਇਹਦੇ ਥੱਲੇ, ਕੁਆਲਿਟੀ ਮੈਂ ਦੀ ਪੂਰੀ ਜ਼ਬਰਦਸਤ ਆ, ਸਰੀਰਕ ਪੱਖ ਮੈਂ ਦੇ ਬਹੁਤ ਚੰਗੇ ਆ। ਲੇਵਾ ਵੇਖੋ ਤੁਸੀਂ, ਹਜੇ ਸੱਤ ਅੱਠ ਦਿਨ ਪਏ ਆ ਤੇ ਤਾਂ ਵੀ ਹੁਣ ਸੂਲ ਨਾਲ ਤੇ ਧੁੰਨੀ ਨਾਲ ਲਾਈ ਫਿਰਦੀ ਆ ਥੱਲੋਂ। ਇਹੀ ਮੈਂ ਦੇ ਵਿੱਚ ਬਰੀਕੀ ਆ। ਅੱਜ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ, ਕਿਉਂਕਿ ਮੈਂ ਦੀ ਬਰੀਕੀ ਸਾਰੀ ਚੰਗੀ ਆ, ਆਰਡਰ ਦੀ ਕੁਆਲਿਟੀ ਬਿਹਤਰੀਨ ਆ ਪੂਰੀ। ਕੁੱਤਾ ਬੜਾ ਤੰਗ ਕਰਦਾ ਮੈਂ ਇਹਨੂੰ ਹਨਾ। ਤੇ ਬਾਈ ਨੰਬਰ ਵੀ ਦੇਤਾ ਗੱਲਬਾਤ ਲਈ, ਸਕਰੀਨ ਦੇ ਉੱਤੇ ਵੀ ਲੱਗਾ ਹੋਇਆ। ਜਿਹੜੇ ਭਰਾ ਨੂੰ ਤੁਹਾਨੂੰ ਮੈਂ ਪਸੰਦ ਆ, ਤੁਸੀਂ ਬਾਈ ਰਾਬਤਾ ਕਾਇਮ ਬਾਈ ਹੁਣਿਆਂ ਨਾਲ ਕਰ ਸਕਦੇ ਆ। ਸਾਰੇ ਪੱਖ ਮੈਂ ਦੇ ਦਿਖਾਤੇ ਆ, ਲੇਵੇ ਵਾਲੇ ਪੱਖ ਦਿਖਾਤੇ ਆ, ਆਰਡਰ ਦੀ ਕੁਆਲਿਟੀ ਦਿਖਾਤੀ, ਸਿੰਗ ਦਿਖਾਤੇ ਆ। ਵੀ ਮੈਨੂੰ ਮੈਂ ਦਾ ਪਹਿਲੇ ਦੂਜੇ ਮੈਂ ਫੋਨ ਦੇ ਉੱਤੇ ਮੈਂ ਵਿਕਣ ਵਾਲੀ ਆ, ਕਿਉਂਕਿ ਮੈਂ ਦੀ ਕੁਆਲਿਟੀ ਦੱਸਦੀ ਆ, ਮੈਂ ਦਾ ਰੇਟ ਦੱਸਦਾ ਵਾ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਬੀੜ ਚੜਕ, ਜ਼ਿਲ੍ਹਾ ਮੋਗਾ, ਬਾਘੇ ਪੁਰਾਣਾ ਸ਼ਹਿਰ ਬਿਲਕੁਲ ਨੇੜੇ ਆ ਤੇ ਮੋਗਾ ਵੀ ਬਿਲਕੁਲ ਸ਼ਹਿਰ ਨੇੜੇ ਹੀ ਪੈ ਜਾਂਦਾ, ਅਠਾਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਜਿਹੜੇ ਭਰਾ ਨੂੰ ਮੈਂ ਪਸੰਦ ਆ ਗੱਲਬਾਤ ਕਰ ਸਕਦੇ ਆ। ਧੰਨਵਾਦ, ਸ਼ੁਕਰ।